APN web news, हर रोज एक नई खबर के साथ। Apna Punjab web.
ਚੱਲ ਰਿਹਾ ਨੂਰਮਹਿਲ ਏਰੀਏ 'ਚ, ਇਹਦੇ ਬਾਰੇ ਮਾੜਾ ਜਿਹਾ ਦੱਸਿਓ ਜੀ ਤੁਸੀਂ।
ਇਹਦੇ ਬਾਰੇ ਵੀ ਮੈਂ ਤੁਹਾਨੂੰ 2-4 ਦਿਨਾਂ ਦਾ ਇੱਕ ਅਸੀਂ ਪਰਚਾ ਕੱਲ੍ਹ ਦਿੱਤਾ ਵਾ ਪਰਸੋਂ, ਇੱਕ ਕੱਲ੍ਹ ਅਸੀਂ ਸ਼ਰਾਬ ਦਾ ਵੀ ਦਿੱਤਾ 25 ਬੋਤਲਾਂ ਦਾ, ਇੱਕ ਪਰਸੋਂ ਅਸੀਂ 18 ਗੋਲੀਆਂ ਦਾ ਪਰਚਾ ਦਿੱਤਾ NDP act ਦਾ। ਬਾਕੀ ਹੋਰ ਵੀ ਜਿੱਦਾਂ ਜਿੱਦਾਂ ਵੀ ਕੋਈ ਸਾਨੂੰ ਇਨਫੋਰਮੇਸ਼ਨ ਆਉਂਦੀ, ਉਹਨਾਂ ਦੇ ਤੁਰੰਤ ਕਾਰਵਾਈ ਕੀਤੀ ਜਾਵੇਗੀ, ਕਿਸੇ ਨੂੰ ਕੋਈ ਬਖਸ਼ਿਆ ਨਹੀਂ ਜਾਊਗਾ।
ਤੇ ਆਪਣੇ ਜਿਹੜੇ ਏਰੀਏ 'ਚ ਸਰ ਚੋਰ ਆ, ਜਿਹੜੇ ਚੋਰੀਆਂ ਦਿਨ ਰਾਤ ਕਰਦੇ, ਇਹਨਾਂ ਨੂੰ ਕੋਈ ਥਾਣੇ ਤੋਂ ਰਿਆਇਤ ਹੈਗੀ ਆ ਕਿ ਆਪਾਂ ਇਹਨਾਂ ਦੇ ਪਰਚੇ ਕਰਦੇ?
ਪੁਲਿਸ ਵੱਲੋਂ ਤਾਂ ਕਿਸੇ ਨੂੰ ਕੋਈ ਰਿਆਇਤ ਨਹੀਂ ਹੈ। ਜਿਹੜਾ ਵੀ ਕੋਈ ਸਾਡੇ ਕੋਲ ਇੰਟੀਮੇਸ਼ਨ ਜਦੋਂ ਵੀ ਆਉਂਦੀ ਹੈ, ਅਸੀਂ ਉਦੋਂ ਵੀ FIR ਦਰਜ ਕਰਦੇ ਹਾਂ।
ਸਰ ਜੀ, ਅਸੀਂ ਇੱਕ ਗੱਲ ਕਹਿਣਾ ਚਾਹੁੰਦੇ, ਜਿਹੜੇ ਮੰਗਤੇ ਆ, ਜੋ ਕੋਈ NRI ਜਾਂ ਕੋਈ ਆਪਣੇ ਲੋਕ ਆਉਂਦੇ ਆ, ਉਹ ਆਉਂਦੇ ਚੁੰਬੜ ਜਾਂਦੇ ਆ। ਅਸੀਂ ਕਹਿੰਦੇ ਉਹ ਜਿਹੜੇ ਪ੍ਰਵਾਸੀ ਜਾਂ ਕੋਈ ਹੋਰ ਆ।
ਉਹਨਾਂ ਤੇ ਵੀ ਮੈਂ ਦੇਖਦਾ ਬਾਜ਼ਾਰ ਦੇ ਵਿੱਚ ਕੋਈ ਗਸ਼ਤ ਜਾਂ ਪੈਟਰੋਲਿੰਗ ਲਾ ਕੇ ਇੱਦਾਂ ਦਾ ਜਿਹੜਾ ਵੀ ਕੋਈ ਬੰਦਾ ਕਿਸੇ ਨੂੰ ਤੰਗ ਪਰੇਸ਼ਾਨ ਕਰਦਾ, ਇੱਦਾਂ ਦਾ ਵੀ ਰੋਕਿਆ ਜਾਊਗਾ।
ਤੇ ਜਿਹੜੀ ਇੱਕ ਲੜਕੀਆਂ, ਜਿੱਦਾਂ ਨਾਬਾਲਗ ਲੜਕੀਆਂ, ਲੜਕੀਆਂ ਜ਼ਿਆਦਾ ਮਤਲਬ ਉਹ ਮੰਗਦੀਆਂ ਆ, ਇੱਕਦਮ ਹੀ ਬਟਕਿਆਂ ਨੂੰ ਜਿੱਦਾਂ ਲੁੱਟਣ ਨੂੰ ਪੈ ਜਾਂਦੀਆਂ ਸਰ, ਉਹਨਾਂ ਬਾਰੇ ਵੀ ਦੱਸੋ ਕੀ ਕੀਤਾ।
ਹਾਂਜੀ, ਉਹ ਵੀ ਜਿੱਦਾਂ ਤੁਸੀਂ ਅੱਜ ਹੀ ਮੇਰੇ ਧਿਆਨ 'ਚ ਲਿਆਂਦਾ ਵਾ, ਇਹਦੇ ਬਾਰੇ ਵੀ ਮੈਂ ਤੁਹਾਨੂੰ ਆਪ ਵੀ ਚੈੱਕ ਕਰੂੰਗਾ। ਇੱਦਾਂ ਦੇ ਜੇ ਕੋਈ ਹੋਇਆ ਤਾਂ ਉਹਨਾਂ ਨੂੰ ਵੀ ਮੈਂ ਉਹਨਾਂ ਦੇ ਖਿਲਾਫ ਵੀ ਜਿਹੜੀ ਕੋਈ ਬਣਦੀ ਕੋਈ ਕਾਰਵਾਈ ਜ਼ਰੂਰ ਕਰਾਂਗਾ।
ਇੱਕ ਬਿਨਾਂ ਨੰਬਰੀ ਮੋਟਰਸਾਈਕਲ ਔਰ ਉਹਦੇ ਨਾਲ ਨਾਲ ਜਿਹੜੇ ਉਹ ਲਾਏ ਹੁੰਦੇ ਵੱਡੇ ਸਪੀਕਰ ਵਾਲੇ, ਕੀ ਕਹਿੰਦੇ, ਹਾਰਨ, ਉਹ ਮੋਟਰਸਾਈਕਲ ਬਹੁਤ ਚਿਰ ਤੋਂ ਉੱਥੇ ਘੁੰਮਦੇ ਪਏ ਆ, ਉਹਨਾਂ ਤੇ ਕਾਰਵਾਈ ਦੇ ਬਾਰੇ ਕਿਉਂਕਿ
ਹਾਂਜੀ, ਇੱਦਾਂ ਦੇ ਤਾਂ ਕਿਸੇ ਨੂੰ ਬਖਸ਼ਣਾ ਹੀ ਨਹੀਂ। ਜਿਹੜਾ ਕੋਈ ਟ੍ਰਿਪਲ ਰਾਈਡਿੰਗ ਕਰਦਾ ਜਾਂ ਕੋਈ ਬਿਨਾਂ ਨੰਬਰੀ ਤੁਰਿਆ ਫਿਰਦਾ, ਉਹਦਾ ਤਾਂ ਅਸੀਂ ਇੰਪਾਊਂਡ ਕਰਦੇ, ਸਾਨੂੰ ਡੇਲੀ ਅਸੀਂ ਚਲਾਨ ਕਰਦੇ ਹੀ ਆ। ਬਾਕੀ ਹੋਰ ਵੀ ਇਹ ਤੋਂ ਵੱਧ ਵੀ ਕਰਾਂਗੇ ਗਸ਼ਤ ਨਾਲ। ਇੱਦਾਂ ਦੀ ਤੁਹਾਨੂੰ ਪਤਾ।
ਇੱਕ ਜਿਹੜੇ ਪ੍ਰਵਾਸੀ ਰਹਿੰਦੇ ਆ ਜੀ, ਬਹੁਤ ਤਾਦਾਦ ਤੇ ਆਪਣੇ ਨੂਰਮਹਿਲ ਦੇ ਵਿੱਚ ਰਹਿ ਰਹੇ ਆ, ਮਤਲਬ ਉਹਨਾਂ ਦੀ ਕੋਈ ਪਹਿਚਾਣ ਜਾਂ ਕੋਈ ਇਹਨਾਂ ਦਾ ਕੋਈ ਉਹਨਾਂ ਦੇ PPC ਕਰਾਈ ਜਾਵੇ, ਜਿਹਦੇ ਨਾਲ ਪਤਾ ਲੱਗੇ ਵੀ ਕੋਈ ਕ੍ਰਾਈਮ, ਉਹ ਕ੍ਰਾਈਮ ਕਰਦੇ ਜਾਂ ਕੀ ਕਰਦੇ, ਕੋਈ ਪਤਾ ਨਹੀਂ ਲੱਗਦਾ। ਬਹੁਤ ਜ਼ਿਆਦਾ ਤਾਦਾਦ 'ਚ ਰਹਿ ਰਿਹਾ ਨੂਰਮਹਿਲ ਦੇ ਵਿੱਚ। ਕੋਈ ਲੋਕਾਂ ਨੇ ਕਿਰਾਏ ਤੇ ਮਕਾਨ ਦਿੱਤੇ ਹੋਏ ਆ, ਕੋਈ ਪੁੱਛ ਗਿੱਛ ਕੋਈ ਨਹੀਂ ਹੈਗੀ ਉਹਨਾਂ ਦੀ, ਕਿਰਾਏ ਤੇ ਦੇ ਦਿੰਦੇ, ਕਿਰਾਇਆ ਲੈ ਲੈਂਦੇ ਆ, ਉਹ ਜੋ ਮਰਜ਼ੀ ਕਰੀ ਜਾਣ।
ਇਹਦੇ ਸੰਬੰਧੀ ਵੀ ਮੈਂ ਕਰਦਾ ਸਾਰਿਆਂ ਨਾਲ, ਜਿਨ੍ਹਾਂ ਨੇ ਕਿਰਾਏ 'ਤੇ ਰੱਖੇ ਉਹਨਾਂ ਕੋਲ ਵੀ ਸਾਰਾ ਰਿਕਾਰਡ ਲੈਂਦੇ ਹਾਂ, ਉਹਨਾਂ ਕੋਲ ਹੈਗਾ, ਜੇ ਨਹੀਂ ਹੈਗਾ ਤਾਂ ਉਹਨਾਂ ਨੂੰ ਕਹਿੰਦੇ ਵੀ ਆਪਣਾ ਕੋਈ ਰਜਿਸਟਰ ਲਾਉਣ, ਉਹਦੀ ਸਾਨੂੰ ਵੀ ਇੱਕ ਇੰਟੀਮੇਸ਼ਨ ਦੇ, ਅਸੀਂ ਵੀ ਇੱਥੇ ਜਿਹੜੇ ਕਿਰਾਏਦਾਰ ਜਿੰਨੇ ਵੀ ਮੁਨਸ਼ੀਆਂ ਕੋਲ ਵੀ ਮੈਂ ਰਜਿਸਟਰ ਲਵਾ ਕੇ ਉਹਨੂੰ ਮੇਨਟੇਨ ਕਰਵਾਉਣਾ।
ਹਾਂਜੀ,
ਜਿਹੜਾ ਕੋਈ ਬੰਦਾ ਕੋਈ ਵੀ ਰਹਿੰਦਾ, ਉਹਦੀ ਆਇਡੈਂਟੀ ਤਾਂ ਹੋਵੇ, ਉਹਦਾ ਆਧਾਰ ਕਾਰਡ, ਸਾਰਾ ਕੁਝ, ਉਹਦਾ ਟੈਲੀਫੋਨ ਜੋ ਵੀ ਉਹਦਾ ਹੈਗਾ, ਉਹਦੀ ਬਿਲਕੁਲ ਇੱਥੇ ਬਕਾਇਦਾ ਐਂਟਰੀ ਕਰਾਵਾਂਗੇ।
ਬਿਲਕੁਲ। ਕਿਉਂਕਿ ਜਿਹੜੇ ਕ੍ਰਾਈਮ ਕਰਦੇ ਆ, ਉਹਨਾਂ ਕੋਲ ਸਮਾਨ ਤਾਂ ਇਹਨਾਂ ਕੋਲ ਕੋਈ ਹੈ ਹੀ ਨਹੀਂ, ਇੱਕ ਝੋਲਾ ਆ ਤੇ ਇੱਕ ਬਿਸਤਰਾ ਹੁੰਦਾ ਆ। ਜਦੋਂ ਮਰਜ਼ੀ ਕ੍ਰਾਈਮ ਕਰਨ, ਰਾਤ ਨੂੰ ਜਦੋਂ ਮਰਜ਼ੀ ਗੱਡੀ ਚੜ੍ਹ ਜਾਣ।
ਨਹੀਂ ਨਹੀਂ, ਕੋਈ ਵੀ ਇੱਦਾਂ ਦਾ ਮੈਂ ਲਿਆਉਣਾ 2-4 ਦਿਨਾਂ ਦੇ ਵਿੱਚ ਇੱਦਾਂ ਦਾ ਕੋਈ ਰਜਿਸਟਰ। ਸਾਡੇ ਕੋਲ ਥਾਣੇ ਆਲਰੇਡੀ ਲੱਗਾ ਹੀ ਹੁੰਦਾ ਪ੍ਰਵਾਸੀਆਂ ਦਾ।
ਹਾਂਜੀ।
ਫਿਰ ਵੀ ਮੈਂ ਜਿੰਨੇ ਵੀ ਕਿਰਾਏਦਾਰ ਰਹਿੰਦੇ ਆ, ਸਾਰਿਆਂ ਨੂੰ ਅਸੀਂ ਆਪਣੀਆਂ ਟੀਮਾਂ ਬਣਾ ਕੇ ਜੈਲ ਵਾਈਜ਼ ਸਾਰਿਆਂ 'ਚ ਦੇਖਾਂਗੇ ਕਿੰਨੇ ਸਾਡੇ ਕਿਰਾਏਦਾਰ ਰਹਿੰਦੇ, ਕਿਹਦੇ ਕਿਹਦੇ ਕੋਲ,
ਹਾਂਜੀ ਹਾਂਜੀ। ਬਿਲਕੁਲ। ਕਿਉਂਕਿ
ਉਹਦੇ ਨਾਲ
ਉਹਦਾ ਮਾਲਕ ਦਾ ਨਾਂ, ਕਿਰਾਏਦਾਰ ਦਾ ਨਾਂ, ਉਹਦੇ ਮੋਬਾਇਲ ਨੰਬਰ, ਜਿੰਨੇ ਵੀ ਉਹਦੇ ਘਰ ਦੇ ਮੈਂਬਰ ਹੈ, ਕਿੱਥੋਂ ਆਏ, ਕੀ ਕਰਦੇ ਆ।
ਇੱਕ ਹੋਰ ਮੈਂ ਵਾਧਾ ਕਰਨਾ ਚਾਹੁੰਦਾ SHO ਸਾਹਿਬ, ਨੂਰ ਮਹਿਲ ਜਿਹੜੇ ਪ੍ਰਵਾਸੀ ਰਹਿੰਦੇ ਉਹਨਾਂ ਬਾਰੇ ਤਾਂ ਆਪਾਂ ਇਹ ਕਰ ਲੈਂਦੇ ਹਾਂ। ਨੂਰ ਮਹਿਲ 'ਚ ਰੋਜ਼ ਮਤਲਬ ਸੈਂਕੜੇ ਕਹਿ ਸਕਦਾ, ਅੱਜ ਕੱਲ੍ਹ ਜ਼ਿਆਦਾ ਸ਼ੁਰੂ ਹੋ ਜਾਣੇ ਆ, ਆਹ ਸਮਾਨ ਵੇਚਣ ਆਉਂਦੇ ਕੁਛ ਲੋਕ ਬਾਹਰੋਂ ਹੁੰਦੇ, ਉਹ ਅਲੱਗ-ਅਲੱਗ ਸਟੇਟਾਂ ਦੇ ਆ, ਕੋਈ ਚਾਦਰਾਂ ਵੇਚਣ ਆਉਂਦਾ, ਖਿਡੌਣੇ ਵੇਚਣ ਆਉਂਦਾ, ਉਹ ਵੱਧ ਜਾਂਦੇ ਆ। ਇੱਕ ਦੋ ਵਾਰ ਤਾਂ ਉਹਨਾਂ ਨੂੰ ਪੁੱਛਿਆ, ਭਾਈ ਤੁਸੀਂ ਆਪਣਾ ਆਧਾਰ ਕਾਰਡ ਦਿਖਾਓ, ਤਾਂ ਉਹਨਾਂ ਕੋਲ ਆਧਾਰ ਕਾਰਡ ਜੇਬ 'ਚ ਨਿਕਲਿਆ ਨਹੀਂ।
ਉਹ ਜਿਹੜੇ ਲੋਕ ਨੇ ਅਣਪਛਾਤੇ ਰੋਜ਼ ਇੱਥੇ ਡੱਗੀ ਫੇਰਾ ਗਲੀ ਗਲੀ ਜਾਂਦੇ ਆ, ਕੋਈ ਸਮਾਨ ਵੇਚਣ ਆਉਂਦੇ ਆ, ਉਹਨਾਂ ਦਾ ਕੋਈ ਕੰਟਰੋਲ ਨਹੀਂ।
ਉੱਦਾਂ ਦੇ ਵੀ ਉਹਨਾਂ ਨੂੰ ਵੀ ਅਸੀਂ ਨਾਕੇ ਜਾਂ ਗਸ਼ਤ ਰਾਹੀਂ ਲਾ ਕੇ ਉਹਨਾਂ ਨੂੰ ਵੀ ਚੈੱਕ ਜ਼ਰੂਰ ਕਰਾਂਗੇ। ਜੇ ਕੋਈ ਇਦਾਂ ਦਾ ਕੋਈ ਸਾਨੂੰ ਮਿਲਿਆ, ਉਹਦੇ ਖਿਲਾਫ ਜਿਹੜੀ ਕਾਰਵਾਈ ਬਣਦੀ ਕਰਾਂਗੇ।
ਉਹ ਲੋਕ ਰੇਕੀ ਕਰਕੇ ਮੁੜ ਕੇ ਕਈ ਕੁਝ ਕਰਦੇ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਤੁਸੀਂ ਤਾਂ ਨਕੋਦਰ ਤੋਂ ਆਏ, ਤੁਹਾਨੂੰ ਪਤਾ ਹੀ ਉੱਥੇ ਕਿੰਨੇ ਹਾਲਾਤ।
ਨਹੀਂ ਨਹੀਂ, ਕੋਈ ਨਹੀਂ, ਇਦਾਂ ਦਾ ਕੋਈ ਵੀ ਜਿਹੜਾ ਕੋਈ ਸਾਨੂੰ ਮਿਲਿਆ, ਅਸੀਂ ਉਹਦਾ 109 ਵੀ ਕਰਦੇ ਹਾਂ, ਸਾਰਾ ਕੁਝ ਰਾਤ ਨੂੰ ਵੀ ਚੈੱਕ ਕਰਦੇ ਹਾਂ। ਜੇ ਕੋਈ ਅਵਾਰਾ ਬੰਦਾ ਘੁੰਮਦਾ ਫਿਰਦਾ, ਉਹਨੂੰ ਵੀ ਲਿਆ ਕੇ ਸਾਰਾ।
ਅਸੀਂ ਇਹਦੇ ਬਾਰੇ ਇੱਕ ਪਿੱਛੇ ਜਿਹੇ ਮੈਮੋਰੈਂਡਮ ਵੀ ਇੱਥੇ ਦੇ ਕੇ ਗਏ ਸੀ ਵੀ ਜਿਹੜੀ ਪੁਲਿਸ ਦੀ ਵੈਰੀਫਿਕੇਸ਼ਨ ਉਹ ਕਿੱਦਾਂ ਹੋਣੀ ਚਾਹੀਦੀ ਆ। ਇਹ ਬੰਬੇ ਹਾਈ ਕੋਰਟ ਦੀਆਂ ਇੱਕ ਫੈਸਲਾ ਆ। ਉਹ ਕਹਿੰਦੇ ਆ ਵੀ ਜਨਮ ਦੇ ਮੁਤਾਬਕ ਵੈਰੀਫਿਕੇਸ਼ਨ ਹੋਏਗੀ, ਜਨਮ ਪ੍ਰਮਾਣ ਪੱਤਰ 1987 ਤੋਂ ਜੰਮਿਆ ਦਾ ਉਹ ਮਾਪੇ ਔਰ ਉਹ ਬੰਦੇ ਦਾ, 2004 ਤੋਂ ਜਿਹੜੇ ਜੰਮੇ ਹੈਗੇ ਆ ਉਹਨਾਂ ਦਾ ਉਹ ਮੰਨਿਆ ਜਾਏਗਾ, ਨਾ ਕਿ ਜਿਹੜੇ so called Aadhaar card, voter card, ਇਹ ਉਹਦੀ ਵੈਰੀਫਿਕੇਸ਼ਨ ਦਾ ਮਿਆਰ ਨਹੀਂ ਹੈਗਾ। ਹਾਈ ਕੋਰਟ ਨੇ ਗੱਲ ਕਹੀ ਆ ਕਿ ਤੁਸੀਂ ਇੱਦਾਂ ਚੈੱਕ ਕਰਦੇ ਹੋ ਜਾਂ ਸਿਰਫ ਆਧਾਰ ਕਾਰਡ, ਵੋਟਰ ਕਾਰਡ ਨੂੰ ਕਰਦੇ ਹੋ?
ਨਹੀਂ, ਅਸੀਂ ਉਹਦਾ ਪਰਸਨਲ ਉਹਦਾ ਜਨਮ ਸਰਟੀਫਿਕੇਟ ਵੀ ਦੇਖਦੇ ਹਾਂ, ਸਾਰਾ ਕੁਝ ਦੇਖਦੇ ਹਾਂ, ਉਹਦਾ ਪਿਛਲਾ, ਉਹਦੇ ਮਾਂ-ਬਾਪ ਦਾ ਵੀ, ਸਾਰਿਆਂ ਦਾ ਇੱਦਾਂ ਦਾ ਕਰਕੇ ਅਸੀਂ ਸਾਰਾ ਕਰਾਂਗੇ। ਕੋਈ ਨਹੀਂ, ਜਲਦੀ ਤੋਂ ਜਲਦੀ ਇਹਦਾ ਸਾਰਾ ਅਸੀਂ ਮੇਨਟੇਨ ਕਰਕੇ ਜਿਹੜਾ
ਕਿਉਂਕਿ ਦੇਖਣ 'ਚ ਇਹ ਆਇਆ ਵੀ ਆਧਾਰ ਕਾਰਡ, ਵੋਟਰ ਕਾਰਡ ਇਹ ਸਾਰੇ ਲੋਕਾਂ ਦੇ ਪੋਲੀਟੀਕਲੀ ਬਣੇ ਆ।
ਆਧਾਰ ਕਾਰਡ
ਐਸਐਚਓ ਸਾਹਿਬ, ਇੱਕ ਹੋਰ ਮੁੱਦਾ ਜੀ, ਬਰਸਾਤ ਦੇ ਦਿਨਾਂ ਦੇ ਵਿੱਚ ਪੰਚਾਇਤਾਂ ਤੋਂ ਸਰਕਾਰ ਵੱਲੋਂ।
ਮੀ ਚਲੋ।
ABN web news, हर रोज एक नई खबर के साथ। Apna Punjab web news। आप।